ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਸੱਸ ਆਪਦੇ ਜਵਾਈ ਦਾ ਖਾਤਾ ਕਿਵੇਂ ਖਾਲੀ ਕਰ ਦਿੰਦੀ ਆ, ਆਪਦੇ ਜਵਾਈ ਦੀ ਮਿਹਨਤ ਦੀ ਕਮਾਈ ਸੱਸ ਕਿਵੇਂ ਉਡਾ ਦਿੰਦੀ ਆ, ਤੁਸੀਂ ਬਈ ਕਦੇ ਸੋਚਿਆ ਵੀ ਨਹੀਂ ਹੋਣਾ। ਸਾਲੀ ਨੇ ਆਪਦੇ ਜੀਜੇ ਦੇ ਘਰ ਕੀ ਕੀ ਚੱਕਰ ਚਲਾਤੇ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਤੇ ਸਾਲਾ ਜੀਜੇ ਦੀ ਕਮਾਈ ਦੇਖ ਕੇ ਕਿਉਂ ਬੇਈਮਾਨ ਹੋ ਗਿਆ, ਇਹ ਵੀ ਤੁਸੀਂ ਕਦੇ ਸੋਚਿਆ ਨਹੀਂ ਹੋਣਾ। ਖਾਸ ਕਰਕੇ ਇਹ ਵੀਡੀਓ ਉਹ ਬੰਦੇ ਜ਼ਰੂਰ ਦੇਖਿਓ ਜਿਹੜੇ ਆਪਦੇ ਘਰਾਂ ਤੋਂ ਦੂਰ, ਪਰਿਵਾਰਾਂ ਤੋਂ ਦੂਰ ਰਹਿੰਦੇ ਆ, ਉੱਥੇ ਕਮਾਈਆਂ ਕਰ ਕਰਕੇ ਆਪਦੇ ਘਰੇ ਪੈਸੇ ਅਕਾਊਂਟਾਂ ਦੇ ਵਿੱਚ ਪਾਉਂਦੇ ਆ। ਇਹ ਵੀਡੀਓ ਬਈ ਜ਼ਰੂਰ ਦੇਖਿਓ। ਜਿਹੜੇ ਬਾਈ ਦੀ ਇਹ ਕਹਾਣੀ ਆ, ਉਹ ਬਾਈ ਇਸ ਟਾਈਮ ਤੇ ਸਾਊਦੀ ਅਰਬ ਦੇ ਵਿੱਚ ਰਹਿ ਰਿਹਾ। ਬਾਈ ਕਹਿੰਦਾ ਮੈਂ ਆਪਦੇ ਮਾਂ ਪਿਓ ਦਾ ਇਕੱਲਾ ਇਕੱਲਾ ਪੁੱਤ ਸੀਗਾ ਬਾਈ, ਤੇ ਮੇਰੇ ਮਾਂ ਪਿਓ ਨੇ ਬੜੀਆਂ ਰੀਝਾਂ ਨਾਲ ਮੇਰਾ ਵਿਆਹ ਕੀਤਾ। ਜਦੋਂ ਮੇਰੇ ਵਿਆਹ ਤੋਂ ਬਾਅਦ ਕਹਿੰਦਾ ਮੇਰੇ ਘਰੇ ਇੱਕ ਧੀ ਨੇ ਜਨਮ ਲਿਆ, ਇੱਕ ਪੁੱਤ ਨੇ ਜਨਮ ਲਿਆ। ਕਹਿੰਦਾ ਮੇਰਾ ਬਹੁਤ ਸੋਹਣਾ ਪਰਿਵਾਰ ਸੀਗਾ। ਤਾਂ ਚੱਲ ਮੈਂ ਸੋਚਿਆ ਵੀ ਚੱਲ ਜ਼ਮੀਨ ਹਿਸਾਬ ਦੀ ਆ, ਵੀ ਚੱਲ ਮੈਂ ਬਾਹਰ ਕਿਸੇ ਕੰਟਰੀ ਦੇ ਵਿੱਚ ਚਲਾ ਜਾਣਾ, ਉੱਥੇ ਜਾ ਕੇ ਮਿਹਨਤ ਮਜ਼ਦੂਰੀ ਕਰੂੰਗਾ, ਚੱਲ ਗਾਂਹ ਬੱਚਿਆਂ ਦੀ ਜ਼ਿੰਦਗੀ ਵਧੀਆ ਸੁਖਾਲੀ ਬਤੀਤ ਹੋ ਜਾਊਗੀ। ਕਹਿੰਦਾ ਚਲੋ ਜੀ, ਮੇਰੇ ਸਾਊਦੀ ਅਰਬ ਦੇ ਵਿੱਚ ਇੱਕ ਦੋ ਫਰੈਂਡ ਰਹਿੰਦੇ ਸੀ, ਮਿੱਤਰ ਪਿਆਰੇ ਰਹਿੰਦੇ ਸੀ, ਤੇ ਮੈਂ ਸਾਊਦੀ ਅਰਬ ਜਾਣ ਦਾ ਫੈਸਲਾ ਲੈ ਲੈਣਾ ਤੇ ਮੈਨੂੰ ਸਾਊਦੀ ਅਰਬ ਦਾ ਵੀਜ਼ਾ ਮਿਲ ਜਾਂਦਾ ਤੇ ਮੈਂ ਸਾਊਦੀ ਅਰਬ ਪਹੁੰਚ ਜਾਂਦਾ। ਕਹਿੰਦਾ ਜਦੋਂ ਮੈਂ ਉੱਧਰ ਚਲਾ ਜਾਂਦਾ, ਉੱਧਰ ਜਾ ਕੇ ਮੈਂ ਸੋਚਦਾ ਯਾਰ ਵੀ ਬੁੱਢਾ ਮੇਰਾ ਮਾਂ ਪਿਓ ਆ, ਛੋਟੇ ਛੋਟੇ ਮੇਰੇ ਜਵਾਕ ਆ, ਤੇ ਘਰੇ ਮੇਰੇ ਯਾਰ ਕੋਈ ਬੰਦਾ ਹੈ ਨਹੀਂਗਾ, ਵੀ ਘਰੇ ਸੌ ਕਈ ਵਾਰ ਮਾਂ ਪਿਓ ਬਿਮਾਰ ਹੋ ਜਾਂਦਾ, ਉਹਨਾਂ ਨੂੰ ਦਵਾਈ ਦੱਪਾ ਲਿਆ ਕੇ ਦੇਣਾ ਪੈ ਜਾਂਦਾ, ਜਾਂ ਕੋਈ ਜਵਾਕ ਢਿੱਲਾ ਮੱਠਾ ਹੋ ਗਿਆ ਰਾਤ ਬਰਾਤੇ ਦਵਾਈ ਲਿਆਉਣੀ ਪੈ ਜਾਂਦੀ ਹੈ, ਜਾਂ ਘਰੇਲੂ ਸੌ ਲੋੜਾਂ ਹੁੰਦੀਆਂ ਨੇ। ਕਹਿੰਦਾ ਮੇਰੇ ਦੋ ਤਿੰਨ ਸਾਲੇ ਸੀ ਤੇ ਜਿਹੜਾ ਛੋਟਾ ਸਾਲਾ ਸੀ, ਮੈਂ ਉਹਨੂੰ ਕਿਹਾ ਵੀ ਬਾਈ ਤੂੰ ਐਂ ਕਰ ਵੀ ਤੂੰ ਸਾਡੇ ਘਰੇ ਰਹਿਣ ਲੱਗ ਜਾ ਤੇ ਤੂੰ ਇੱਥੇ ਹੀ ਪੜ੍ਹਨ ਲੱਗ ਜਾ, ਵੀ ਜਿਹੜਾ ਤੇਰਾ ਖਰਚਾ ਖੁਰਚਾ ਹੋਊਗਾ ਮੈਂ ਤੈਨੂੰ ਦੇ ਦਿਆ ਕਰੂੰ ਪੜ੍ਹਾਈ ਦਾ, ਵੀ ਤੂੰ ਮੇਰਾ ਘਰ ਸੰਭਾਲ ਲੈ। ਕਹਿੰਦਾ ਕਿਉਂਕਿ ਜੀਜੇ ਨੂੰ ਸਾਲੇ ਤੋਂ ਬਾਅਦ ਕਿਤੇ ਕੋਈ ਨੇੜੇ ਦੀ ਰਿਸ਼ਤੇਦਾਰੀ ਹੁੰਦੀ ਹੋਈ ਨਹੀਂ। ਕਹਿੰਦਾ ਕਹਿੰਦਾ ਚਲੋ ਜੀ, ਮੇਰਾ ਸਾਲਾ ਕਹਿੰਦਾ ਉੱਥੇ ਆ ਗਿਆ। ਕਹਿੰਦਾ ਚਲੋ ਜੀ, ਮੈਂ ਉੱਧਰੋਂ ਮਿਹਨਤ ਕਮਾਈ ਕਰਿਆ ਕਰਾਂ ਤੇ ਇੱਧਰ ਆਪਦੀ ਘਰ ਵਾਲੀ ਦੇ ਪੈਸੇ ਖਾਤੇ 'ਚ ਪੈਸੇ ਪਾਈ ਜਾਇਆ ਕਰਾਂ। ਜਿਹੜਾ ਕਹਿੰਦਾ ਉਹ ਖਾਤਾ ਸੀਗਾ ਮੇਰੀ ਘਰ ਵਾਲੀ ਦਾ, ਉਹ ਕਹਿੰਦਾ ਮੇਰੇ ਨਾਲ ਜੁਆਇੰਟ ਸੀਗਾ, ਪਰ ਗੂਗਲ ਪੇ ਕਹਿੰਦਾ ਮੇਰੀ ਘਰ ਵਾਲੀ ਦੇ ਨੰਬਰ ਤੇ ਚੱਲਦਾ ਹੁੰਦਾ ਸੀ, ਤੇ ਮੇਰੀ ਘਰ ਵਾਲੀ ਕਹਿੰਦਾ ਬਾਹਲੀ ਪੜ੍ਹੀ ਲਿਖੀ ਹੈ ਨਹੀਂ ਸੀ ਬਾਈ। ਕਹਿੰਦਾ ਚਲੋ ਜੀ, ਮੈਂ ਉੱਧਰੋਂ ਪੈਸੇ ਪਾਈ ਗਿਆ ਪਾਈ ਗਿਆ, ਚਾਰ ਪੰਜ ਸਾਲ ਮੈਂ ਮਿਹਨਤ ਕੀਤੀ, ਦਸ ਕੁ ਲੱਖ ਰੁਪਈਆ ਮੈਂ ਇੱਧਰ ਟਰਾਂਸਫਰ ਕਰ ਚੁੱਕਿਆ ਸੀਗਾ। ਕਹਿੰਦਾ ਓਨੇ ਨੂੰ ਜਿਹੜੀ ਮੇਰੀ ਸਾਲੀ ਸੀ ਉਹ ਵੀ ਆ ਕੇ ਇੱਥੇ ਹੀ ਰਹਿਣ ਲੱਗ ਗਈ ਸਾਡੇ ਕੋਲੇ। ਕਹਿੰਦਾ ਚਲ ਮੈਂ ਸੋਚਿਆ ਵੀ ਚਲੋ ਯਾਰ ਕੋਈ ਗੱਲ ਨਹੀਂ, ਇੱਥੇ ਰਹਿੰਦੀ ਹੈ, ਚਲ ਵਧੀਆ ਸਹਾਰਾ ਹੋ ਗਿਆ ਹਨਾ। ਕਹਿੰਦਾ ਮੈਂ ਜਦੋਂ ਵੀ ਉੱਧਰੋਂ ਫੋਨ ਕਰਿਆ ਕਰਾਂ, ਕਹਿੰਦਾ ਕਦੇ ਤਾਂ ਮੇਰਾ ਸਾਲਾ ਫੋਨ ਚੱਕ ਲਿਆ ਕਰੇ ਮੇਰੀ ਘਰ ਵਾਲੀ ਦਾ ਫੋਨ, ਵੀ ਭੈਣ ਸੁੱਤੀ ਪਈ ਆ, ਭੈਣ ਸਬਜ਼ੀ ਬਣਾਈ ਜਾਂਦੀ ਆ। ਕਹਿੰਦਾ ਮੇਰੀ ਘਰ ਵਾਲੀ ਨਾਲ ਪਤੰਦਰ ਮੇਰੀ ਗੱਲ ਹੀ ਨਾ ਕਰਾਇਆ ਕਰੇ। ਕਹਿੰਦਾ ਓਨੇ ਚਿਰ ਮੇਰੀ ਜੋ ਸਾਲੀ ਆ ਗਈ, ਉਸ ਤੋਂ ਬਾਅਦ ਕਦੇ ਸਾਲੀ ਫੋਨ ਚੱਕ ਲਿਆ ਕਰੇ, ਕਦੇ ਮੇਰਾ ਸਾਲਾ ਚੱਕ ਲਿਆ ਕਰੇ, ਤੇ ਮੇਰੀ ਘਰ ਵਾਲੀ ਨਾਲ ਜਮਾਂ ਗੱਲਬਾਤ ਉਹਨਾਂ ਨੇ ਹੋਣ ਦਿੱਤੀ ਹੋਈ ਨਹੀਂ। ਕਹਿੰਦਾ ਕਹਿੰਦਾ ਜੇ ਘਰ ਵਾਲੀ ਨਾਲ ਗੱਲ ਹੋਇਆ ਕਰੇ ਤਾਂ ਇੱਕ ਦੋ ਮਿੰਟ ਹੋਣ ਦਿਆ ਕਰਨ, ਓਨੇ ਚਿਰ ਫਿਰ ਫੋਨ ਫੜ ਕੇ ਲੈ ਜਾਇਆ ਕਰਨ। ਤੇ ਕਹਿੰਦਾ ਯਾਰ ਮੈਂ ਕਿਹਾ ਪਤਾ ਨਹੀਂ ਕੀ ਚੱਕਰ ਆ, ਵੀ ਕੀ ਹਿਸਾਬ ਕਿਤਾਬ ਆ, ਕੋਈ ਸਮਝ ਨਾ ਮੈਨੂੰ ਗੱਲ ਆਵੇ। ਕਹਿੰਦਾ ਹੁਣ ਜਿਹੜਾ ਗੂਗਲ ਪੇ ਸੀਗਾ ਉਹ ਸਾਰਾ ਮੇਰੇ ਸਾਲੇ ਦੇ ਅੰਡਰ ਸੀਗਾ, ਉਹੀ ਸਾਰੀ ਪੇਮੈਂਟ ਮੰਨ ਲਾ ਕਿਤੇ ਸੌਦਾ ਪੱਤਾ ਲਿਆਉਣਾ ਕਰਨਾ ਹਨਾ, ਉਹੀ ਉਸ ਗੂਗਲ ਪੇ ਗੂਗਲ ਪੇ ਚੋਂ ਪੈਸੇ ਵਰਤਦਾ ਸੀਗਾ ਵੀ ਹਾਂ ਸੌਦੇ ਨੂੰ ਇੰਨੇ ਦੇ ਦਿੱਤੇ, ਜਾਂ ਕੋਈ ਦਵਾਈ ਲੈਣ ਚਲਾ ਗਿਆ ਉੱਥੇ ਇੰਨੇ ਦੇ ਦਿੱਤੇ ਹਨਾ। ਜਦੋਂ ਕਹਿੰਦਾ ਉਹ ਮੇਰਾ ਅਕਾਊਂਟ ਚੈੱਕ ਕਰਿਆ ਕਰੇ, ਕਹਿੰਦਾ ਉਹ ਜਦੋਂ ਵੇਖਿਆ ਕਰੇ ਵੀ ਇੰਨੇ ਲੱਖ ਰੁਪਈਆ ਅਕਾਊਂਟ 'ਚ ਪਿਆ, ਕਹਿੰਦਾ ਉਹਨੂੰ ਹੌਲ ਪਿਆ ਕਰਨ ਦੇਖ ਦੇਖ ਕੇ।
ਕਹਿੰਦਾ ਫੇਰ ਉਸ ਪਤੰਦਰ ਨੇ ਕੀ ਕਰਿਆ, ਉਹਨੇ ਆਪਦੇ ਖਾਤੇ ਦੇ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਟਰਾਂਸਫਰ ਕਰਨੇ ਕਰਨੇ ਸ਼ੁਰੂ ਕਰਤੇ। ਕੁਛ ਉਹ ਕਹਿੰਦਾ ਮੇਰੀ ਸੱਸ ਦੇ ਖਾਤੇ 'ਚ ਉਹਨੇ ਟਰਾਂਸਫਰ ਕਰਨੇ ਸ਼ੁਰੂ ਕਰਤੇ। ਚਲੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਕਹਿੰਦਾ ਹੌਲੀ ਹੌਲੀ ਖਾਤਿਆਂ 'ਚ ਟਰਾਂਸਫਰ ਪੈਸੇ ਕਰੀ ਗਿਆ। ਕਹਿੰਦਾ ਉਸ ਤੋਂ ਬਾਅਦ ਇੱਕ ਦਿਨ ਮੈਂ ਸੋਚਿਆ, ਚੱਲ ਯਾਰ ਵੀ ਸਾਊਦੀ ਅਰਬ ਤੋਂ ਗਾਂਹ ਕਿਸੇ ਹੋਰ ਕੰਟਰੀ ਦੇ ਵਿੱਚ ਚੱਲਦੇ ਆਂ, ਵੀ ਆਪਾਂ ਵੀਜ਼ਾ ਅਪਲਾਈ ਕਰਦੇ ਆਂ। ਕਹਿੰਦਾ ਉਹਦੇ ਲਈ ਮੈਨੂੰ ਸਟੇਟਮੈਂਟਾਂ ਦੀ ਲੋੜ ਸੀ। ਮੈਂ ਸੋਚਿਆ ਚੱਲ ਮੇਰੇ ਖਾਤੇ 'ਚ ਦਸ ਕੁ ਲੱਖ ਰੁਪਈਆ ਪਿਆ ਹੋਇਆ ਹਨਾ, ਵੀ ਸਟੇਟਮੈਂਟਾਂ ਨਾਲ ਲੱਗਣੀਆਂ ਸੀ ਫਾਈਲ ਦੇ। ਤੇ ਕਹਿੰਦਾ ਮੈਂ ਆਪਦੇ ਸਾਲੇ ਨੂੰ ਫੋਨ ਕੀਤਾ ਵੀ ਐਂ ਕਰ ਵੀ ਮੇਰੇ ਖਾਤੇ ਦੀਆਂ ਨਾ ਮੈਨੂੰ ਸਟੇਟਮੈਂਟਾਂ ਕਢਾ ਕੇ ਭੇਜ। ਕਹਿੰਦਾ ਚਲੋ ਜੀ, ਇੱਕ ਦਿਨ ਮੈਨੂੰ ਸਾਲੇ ਨੇ ਲਾਰਾ ਲਾਤਾ, ਕੋਈ ਨਹੀਂ ਭਾਈ ਮੈਂ ਜਾਊਂਗਾ ਜਾਊਂਗਾ। ਕਹਿੰਦਾ ਇਦਾਂ ਕਰਦਾ ਕਿ ਇੱਕ ਦਿਨ ਫੋਨ ਕੀਤਾ ਮੈਂ, ਦੋ ਦਿਨ ਫੋਨ ਕੀਤਾ, ਤਿੰਨ ਦਿਨ ਫੋਨ ਕੀਤਾ, ਚਾਰ ਦਿਨ ਫੋਨ ਕੀਤਾ। ਕਹਿੰਦਾ ਡੇਢ ਮਹੀਨਾ ਟੱਪ ਗਿਆ। ਕਹਿੰਦਾ ਡੇਢ ਮਹੀਨੇ ਤੱਕ ਮੇਰੇ ਸਾਲਾ ਮੈਨੂੰ ਲਾਰੇ ਲਾ ਲਾ ਕੇ ਟਾਲੀ ਗਿਆ, ਮੈਨੂੰ ਕੋਈ ਵੀ ਸਟੇਟਮੈਂਟ ਨਹੀਂ ਭੇਜੀ। ਕਹਿੰਦਾ ਉਸ ਤੋਂ ਬਾਅਦ ਮੈਂ ਕੀ ਕੀਤਾ, ਮੈਂ ਆਪਦੀ ਸੱਸ ਨੂੰ ਫੋਨ ਕੀਤਾ, ਮੰਮੀ ਜੀ ਆਹ ਗੱਲ ਆ ਵੀ ਮੈਂ ਵੀਜ਼ਾ ਅਪਲਾਈ ਕਰਨਾ, ਗਾਂਹ ਕਿਸੇ ਹੋਰ ਕੰਟਰੀ ਦੀ ਫਾਈਲ ਲਾਉਣੀ ਆ, ਮੈਨੂੰ ਸਟੇਟਮੈਂਟਾਂ ਚਾਹੀਦੀਆਂ, ਵੀ ਪਲੀਜ਼ ਮੈਨੂੰ ਸਟੇਟਮੈਂਟਾਂ ਭੇਜੋ, ਵੀ ਮੈਨੂੰ ਡੇਢ ਮਹੀਨਾ ਹੋ ਗਿਆ ਉਹ ਲਾਰੇ ਲਾਈ ਜਾਂਦਾ। ਕਹਿੰਦਾ ਅੱਗੋਂ ਮੇਰੀ ਸੱਸ ਮੈਨੂੰ ਉੱਡ ਕੇ ਪੈ ਗਈ ਵੀ ਅਸੀਂ ਤੇਰੀ ਸਟੇਟਮੈਂਟਾਂ ਖਾ ਚੱਲੇ ਆ, ਵੀ ਕੋਈ ਨਹੀਂ ਜਵਾਕ ਦਾ ਟਾਈਮ ਨਹੀਂ ਲੱਗਿਆ ਹੋਣਾ, ਉਹ ਪੜ੍ਹਦਾ, ਕੋਈ ਨਹੀਂ ਘੱਲ ਦਾਂਗੇ ਘੱਲ ਦਾਂਗੇ। ਕਹਿੰਦਾ ਚਲੋ ਜੀ, ਜਦੋਂ ਮੈਂ ਸੱਸ ਨੂੰ ਫੋਨ ਕਰਤਾ ਫਿਰ ਸਾਲੇ ਨੂੰ ਪਤਾ ਲੱਗ ਗਿਆ ਵੀ ਹੁਣ ਸਟੇਟਮੈਂਟਾਂ ਭੇਜਣੀਆਂ ਪੈਣਗੀਆਂ। ਕਹਿੰਦਾ ਮੇਰੇ ਸਾਲੇ ਨੇ ਕੀ ਕੀਤਾ, ਮੈਨੂੰ ਸਟੇਟਮੈਂਟਾਂ ਐਡਿਟ ਕਰਕੇ ਭੇਜ ਦਿੱਤੀਆਂ। ਕਹਿੰਦਾ ਕਹਿੰਦਾ ਜਦੋਂ ਮੇਰੇ ਕੋਲ ਸਟੇਟਮੈਂਟਾਂ ਪਹੁੰਚੀਆਂ ਤਾਂ ਕਹਿੰਦਾ ਉਸ ਤੋਂ ਬਾਅਦ ਨਾ ਕਹਿੰਦਾ ਯਾਰ ਮੈਨੂੰ ਨਾ ਸ਼ੱਕ ਹੋ ਗਿਆ ਵੀ ਯਾਰ ਵੀ ਇੱਕ ਤਾਂ ਇਹ ਮੇਰੀ ਘਰ ਨਾਲ ਮੇਰੀ ਗੱਲ ਨਹੀਂ ਹੋਣ ਦਿੰਦੇ, ਦੂਜੀ ਗੱਲ ਇਹ ਆ ਵੀ ਜੇ ਮੈਂ ਆਪਦੇ ਅਕਾਊਂਟ ਦੀਆਂ ਸਟੇਟਮੈਂਟਾਂ ਮੰਗੀਆਂ ਤਾਂ ਉਹ ਵੀ ਘੱਟੋ ਘੱਟ ਡੇਢ ਮਹੀਨਾ ਲਾਤਾ, ਵੀ ਚੱਕਰ ਕੀ ਆ, ਵੀ ਗੱਲ ਕੀ ਆ, ਵੀ ਐਡੇ ਤੋਂ ਬੀਜੀ ਹੈ ਨਹੀਂ ਮੈਨੂੰ ਜਿਹੜੇ ਸਟੇਟਮੈਂਟਾਂ ਨਹੀਂ ਭੇਜਦੇ ਸੀਗੇ। ਕਹਿੰਦਾ ਮੈਨੂੰ ਨਾ ਵਾਈਬ ਜੀ ਆਉਣ ਲੱਗ ਗਈ ਵੀ ਕੁਛ ਨਾ ਕੁਛ ਗਲਤ ਜ਼ਰੂਰ ਹੋ ਰਿਹਾ। ਕਹਿੰਦਾ ਉਸ ਤੋਂ ਬਾਅਦ ਮੈਂ ਆਪਦੇ ਸਾਲੇ ਨੂੰ ਇਹ ਗੱਲ ਕਹੀ ਵੀ ਐਂ ਕਰ ਵੀ ਜਿਹੜੀ ਮੇਰੀ ਬੈਂਕ ਦੀ ਕਾਪੀ ਆ ਨਾ, ਮੈਨੂੰ ਉਹਦੇ ਤੇ ਐਂਟਰੀਆਂ ਕਰਾ ਕੇ ਬੈਂਕ ਦੀਆਂ ਤੇ ਉਹ ਮੈਨੂੰ ਭੇਜ, ਵੀ ਉਹਨਾਂ ਦੀ ਮੈਨੂੰ ਪੀਡੀਐਫ ਬਣਾ ਕੇ ਭੇਜ। ਕਹਿੰਦਾ ਜਦੋਂ ਮੈਂ ਕਾਪੀ ਤੇ ਐਂਟਰੀਆਂ ਕਹੀਆਂ ਤੇ ਕਹਿੰਦਾ ਬਈ ਉਸ ਤੋਂ ਬਾਅਦ ਮੇਰਾ ਸਾਲਾ ਮੈਨੂੰ ਲਾਰੇ ਲੱਪੇ ਲਾਉਣ ਲੱਗ ਗਿਆ, ਮੇਰੀ ਗੱਲ ਹੀ ਨਾ ਸੁਣਿਆ ਕਰੇ, ਜੇ ਮੈਂ ਫੋਨ ਕਰਿਆ ਕਰਾਂ ਦਸ ਫੋਨ ਕਰਿਆ ਕਰੇ ਇੱਕ ਵਾਰੀ ਫੋਨ ਚੱਕਿਆ ਕਰੇ ਤੇ ਮੇਰਾ ਫੋਨ ਹੀ ਨਾ ਚੱਕਿਆ ਕਰੇ। ਕਹਿੰਦਾ ਕਹਿੰਦਾ ਉਸ ਤੋਂ ਬਾਅਦ ਇੱਕ ਦਿਨ ਮੇਰਾ ਸਾਲਾ ਕਹਿੰਦਾ ਵੀ ਜਿਹੜੀ ਕਾਪੀ ਆ ਨਾ ਉਹ ਉੱਥੇ ਪਈ ਹੋਈ ਆ ਸਾਡੇ ਘਰੇ। ਕਹਿੰਦਾ ਮੈਂ ਆਪਦੀ ਸੱਸ ਨੂੰ ਫੋਨ ਲਾ ਲਿਆ ਵੀ ਇੱਥੇ ਕਾਪੀ ਪਈ ਆ, ਵੀ ਤੁਸੀਂ ਕਾਪੀ ਭੇਜੋ। ਤੇ ਮੇਰੀ ਸੱਸ ਨੇ ਕਹਿੰਦਾ ਮੈਨੂੰ ਇਹ ਬਹਾਨਾ ਲਾਤਾ ਵੀ ਉਹ ਨਾ ਕਾਪੀ ਗਵਾਚੀ ਆ, ਵੀ ਲੱਭਦੇ ਫਿਰਦੇ ਆ, ਜਦੋਂ ਲੱਭ ਗਈ ਤੇ ਭੇਜ ਦਿਆਂਗੇ, ਵੀ ਮੈਨੂੰ ਉੱਧਰੋਂ ਵੀ ਫੋਨ ਆਇਆ ਸੀ ਤੁਹਾਡੇ ਘਰੋਂ ਵੀ ਇਸ ਤਰ੍ਹਾਂ ਕਰਕੇ ਕਾਪੀ ਚਾਹੀਦੀ ਹੈ। ਕਹਿੰਦੀ ਕੋਈ ਨਹੀਂ ਕਾਪੀ ਲੱਭ ਲਾਂਗੇ। ਕਹਿੰਦਾ ਚਲੋ ਜੇ ਇੱਕ ਇੱਕ ਫੋਨ ਕੀਤਾ, ਦੋ ਫੋਨ ਕੀਤੇ, ਤਿੰਨ ਫੋਨ ਕੀਤੇ, ਮੰਨ ਲਓ ਕਾਪੀ ਲੱਭੀ ਲੁੱਭੀ ਨਹੀਂ ਕਹਿੰਦਾ ਮੈਨੂੰ। ਕਹਿੰਦਾ ਉਹਨੇ ਨੂੰ ਇੱਕ ਮਾੜੀ ਕਿਸਮਤ ਨਾਲ ਜਿਹੜਾ ਸਾਡਾ ਸੌਦੇ ਪੱਤੇ ਵਾਲਾ ਸੀਗਾ ਸੇਠ ਕਰਿਆਨੇ ਵਾਲਾ, ਇੱਕ ਦਿਨ ਮੈਨੂੰ ਉਹਦਾ ਅਚਾਨਕ ਫੋਨ ਆ ਜਾਂਦਾ, ਉਹ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਨਾ ਵੀ ਪੈਸੇ ਪਾ ਚਾਲੀ ਹਜ਼ਾਰ ਰੁਪਈਆ। ਕਹਿੰਦਾ ਮੈਂ ਕਿਹਾ ਵੀ ਸੇਠ ਜੀ ਕਾਹਦੇ ਚਾਲੀ ਹਜ਼ਾਰ ਰੁਪਈਆ ਕਾਹਦਾ ਪਾਵਾਂ? ਉਹ ਕਹਿੰਦਾ ਬਈ ਤੇਰਾ ਸਾਲਾ ਚਾਲੀ ਹਜ਼ਾਰ ਦਾ ਸੌਦਾ ਲੈ ਗਿਆ। ਕਹਿੰਦਾ ਮੈਂ ਬੜਾ ਹੈਰਾਨ ਹੋਇਆ ਵੀ ਯਾਰ ਚਾਰ ਸਾਡੇ ਜੀ ਆ, ਚਾਰ ਪੰਜ ਜੀ ਆ, ਚਾਲੀ ਹਜ਼ਾਰ ਦਾ ਸੌਦਾ ਕਾਹਦੇ ਵਾਸਤੇ ਲੈ ਗਿਆ ਉਹ?
ਕਹਿੰਦਾ ਮੈਂ ਆਪਦੇ ਸਾਲੇ ਨੂੰ ਪੁੱਛਿਆ, ਕਹਿੰਦਾ ਮੇਰਾ ਸਾਲਾ ਸਾਫ਼ ਹੀ ਮੁੱਕਰ ਗਿਆ। ਨਾ ਮੈਂ ਸੇਠ ਨੂੰ ਕਿਹਾ ਬਾਈ ਵੀ ਮੇਰਾ ਸਾਲਾ ਕਹਿੰਦਾ ਮੈਂ ਸੌਦਾ ਲੱਗਿਆ ਹੀ ਨਹੀਂ। ਕਹਿੰਦਾ ਸੇਠ ਨੇ ਸੀਸੀਟੀਵੀ ਕੈਮਰੇ ਦੀਆਂ ਮੈਨੂੰ ਫੋਟੋਆਂ ਕੱਢ ਕੇ ਭੇਜਤੀਆਂ ਵੀ ਆਹ ਦੇਖ ਲੈ ਵੀ ਤੇਰਾ ਸਾਲਾ ਆਇਆ, ਆਹ ਦੇਖ ਲੈ ਸਾਰਾ ਸੌਦਾ ਪੱਤਾ ਲੈ ਗਿਆ। ਚਲੋ ਜੀ, ਕਹਿੰਦਾ ਮੈਨੂੰ ਯਕੀਨ ਹੋ ਗਿਆ, ਮੈਂ ਚਾਲੀ ਹਜ਼ਾਰ ਰੁਪਏ ਕਹਿੰਦਾ ਕਰਿਆਨੇ ਵਾਲੇ ਨੂੰ ਪਾ ਤਾ। ਕਹਿੰਦਾ ਫਿਰ ਮੈਨੂੰ ਪੱਕਾ ਸ਼ੱਕ ਹੋ ਗਿਆ ਵੀ ਦਾਲ 'ਚ ਕੁਛ ਕਾਲਾ ਹੈਗਾ, ਵੀ ਚਾਲੀ ਹਜ਼ਾਰ ਦਾ ਸੌਦਾ ਵੀ ਲੈ ਕੇ ਆਏ ਆ, ਵੀ ਇਹਨਾਂ ਨੇ ਚਾਲੀ ਹਜ਼ਾਰ ਦਾ ਸੌਦਾ ਕਰਨਾ ਤੇ ਕਰਨਾ ਕੀ ਸੀਗਾ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਆਪਦੀ ਭੂਆ ਨੂੰ ਫੋਨ ਕੀਤਾ ਵੀ ਭੂਆ ਐਂ ਕਰਕੇ ਵੀ ਮੇਰੇ ਸਹੁਰੇ ਦੇ ਘਰੇ ਜਾ, ਉਹਨਾਂ ਨੂੰ ਜਾ ਕੇ ਕਹਿ ਵੀ ਤੁਸੀਂ ਉਹਨੂੰ ਬੈਂਕ ਦੀ ਕਾਪੀ ਐਂਟਰੀਆਂ ਕਰਾ ਕੇ ਭੇਜੋ। ਕਹਿੰਦਾ ਚਲੋ ਜੀ, ਮੇਰੀ ਭੂਆ ਮੇਰੇ ਸਹੁਰਿਆਂ ਦੇ ਘਰ ਜਾਂਦੀ ਹੈ ਮੇਰੇ ਕਹਿਣ ਤੇ। ਉੱਥੇ ਜਦੋਂ ਮੇਰੀ ਸੱਸ ਲਾਰੇ ਲੱਪੇ ਪਹਿਲਾਂ ਮੇਰੀ ਭੂਆ ਨੂੰ ਲਾਉਂਦੀ ਹੈ, ਫਿਰ ਜੂੰ ਕਾਪੀ ਲੱਭਣ ਲੱਗਦੀ ਹੈ, ਦੋ ਘੰਟੇ ਬੈਂਕ ਦੀ ਕਾਪੀ ਉਹ ਲੱਭੀ ਜਾਂਦੀ ਹੈ। ਫਿਰ ਮੇਰੀ ਭੂਆ ਨੇ ਵਿਚਾਰੀ ਬਹਿ ਬੂ ਕੇ ਅੱਕ ਗਈ ਬਈ, ਤੇ ਮੇਰੀ ਭੂਆ ਨੂੰ ਕਹਿ ਕੇ ਟਾਲ ਦਿੰਦੀ ਵੀ ਕੋਈ ਨਹੀਂ, ਜਦੋਂ ਕਾਪੀ ਲੱਭ ਗਈ ਅਸੀਂ ਭੇਜ ਦਿਆਂਗੇ, ਤੁਸੀਂ ਟੈਨਸ਼ਨ ਨਾ ਲਓ। ਕਹਿੰਦਾ ਚਲੋ ਜੀ, ਥੋੜ੍ਹੇ ਕੁ ਦਿਨਾਂ ਬਾਅਦ ਮੇਰੀ ਸੱਸ ਫਿਰ ਫੋਨ ਕਰਦੀ ਆ ਵੀ ਗੱਲ ਐ ਹੋਈ ਵੀ ਕਾਪੀ ਤਾਂ ਗਈ ਆ ਲੱਭ, ਪਰ ਜਿਹੜੇ ਮੂਹਰਲੇ ਦੋ ਪੇਜ ਆ ਉਹ ਚੂਹਾ ਖਾ ਗਿਆ, ਜਾਣੀ ਕਿ ਉਹਨਾਂ ਨੇ ਮੂਹਰਲੇ ਦੋ ਪੇਜ ਪਾੜ ਤੇ ਕਾਪੀ ਦੇ। ਕਹਿੰਦਾ ਮੈਂ ਬੜਾ ਹੈਰਾਨ ਹੋਇਆ ਵੀ ਚੂਹਾ ਖਾ ਗਿਆ। ਕਹਿੰਦਾ ਮੈਨੂੰ ਹੋਰ ਮੇਰਾ ਸ਼ੱਕ ਪੱਕਾ ਹੋ ਗਿਆ ਵੀ ਚੱਕਰ ਤਾਂ ਕੋਈ ਹੈਗਾ, ਵੀ ਪਹਿਲਾਂ ਸਟੇਟਮੈਂਟ ਡੇਢ ਮਹੀਨਾ ਨਹੀਂ ਆਈ ਤੇ ਹੁਣ ਜਿਹੜੀ ਕਾਪੀ ਚੂਹਾ ਖਾ ਗਿਆ ਮਿੱਤਰਾ, ਇਹ ਤਾਂ ਕੁਛ ਦਾਲ 'ਚ ਪੱਕਾ ਹੀ ਕਾਲਾ। ਕਹਿੰਦਾ ਉਸ ਤੋਂ ਬਾਅਦ ਮੈਂ ਆਪਦੀ ਭੂਆ ਨੂੰ ਫਿਰ ਫੋਨ ਕੀਤਾ, ਮੈਂ ਭੂਆ ਤੂੰ ਐਂ ਕਰ, ਤੂੰ ਬੈਂਕ ਜਾ, ਬੈਂਕ ਜਾ ਕੇ ਉੱਥੇ ਮੇਰੀ ਗੱਲ ਕਰਾ ਤੇ ਤੂੰ ਸਟੇਟਮੈਂਟ ਕਢਾ ਕੇ ਮੇਰੇ ਅਕਾਊਂਟ ਦੀਆਂ ਸਾਰੀਆਂ ਮੈਨੂੰ ਭੇਜ। ਕਹਿੰਦਾ ਜਦੋਂ ਮੇਰੀ ਭੂਆ ਨੇ ਮੈਨੂੰ ਉੱਧਰੋਂ ਸਟੇਟਮੈਂਟ ਕਢਾ ਕੇ ਪੀਡੀਐਫ ਭੇਜੀ, ਕਹਿੰਦਾ ਬਾਈ ਜਦੋਂ ਮੈਂ ਉਹ ਸਟੇਟਮੈਂਟ ਦੇਖੀਆਂ ਤੇ ਕਹਿੰਦਾ ਮੇਰੇ ਨਾ ਜਮਾਂ ਹੋਸ਼ ਹੀ ਉੱਡ ਗਏ ਦੇਖ ਕੇ। ਕਹਿੰਦਾ ਮੇਰੇ ਅਕਾਊਂਟ ਦੇ ਵਿੱਚ ਬਈ ਇੱਕ ਸੌ ਰੁਪਈਆ ਵੀ ਨਹੀਂ ਛੱਡਿਆ ਸੀ ਉਹਨਾਂ ਨੇ। ਕਹਿੰਦਾ ਕੁਛ ਪੈਸੇ ਤਾਂ ਮੇਰੇ ਸਾਲੇ ਦੇ ਖਾਤੇ 'ਚ ਟਰਾਂਸਫਰ ਹੋਏ ਹੋਏ ਸੀਗੇ, ਕੁਛ ਮੇਰੀ ਸੱਸ ਦੇ ਟਰਾਂਸਫਰ ਹੋਏ ਸੀ ਖਾਤੇ 'ਚ, ਕੁਛ ਮੇਰੀ ਸਾਲੀ ਦੇ ਖਾਤੇ 'ਚ ਟਰਾਂਸਫਰ ਹੋਏ ਸੀਗੇ, ਤੇ ਕਹਿੰਦਾ ਇੱਕ ਸੱਠ ਹਜ਼ਾਰ ਰੁਪਈਆ ਗਾਂਹ ਕਿਸੇ ਹੋਰ ਮੁੰਡੇ ਨੂੰ ਪਾਇਆ ਹੋਇਆ ਸੀਗਾ। ਕਹਿੰਦਾ ਜਦੋਂ ਮੈਂ ਸਾਰੇ ਬਾਕੀ ਖਾਤੇ ਦੇਖ ਲਏ, ਕਹਿੰਦਾ ਜਿਹੜਾ ਸੱਠ ਹਜ਼ਾਰ ਸੀ ਉਹ ਕਿਸੇ ਹੋਰ ਮੁੰਡੇ ਨੂੰ ਪਾਇਆ ਸੀ। ਜਦੋਂ ਕਹਿੰਦਾ ਮੈਂ ਉਹਦੀ ਇਨਕੁਆਇਰੀ ਕੀਤੀ ਗਾ, ਨੰਬਰ ਨੰਬਰ ਕੱਢ ਕੇ ਉਹਦੇ ਨਾਲ ਸੰਪਰਕ ਕੀਤਾ, ਉਹ ਕਹਿੰਦਾ ਬਾਈ ਮੇਰੀ ਸਹੇਲੀ ਨੇ ਮੈਨੂੰ ਪੈਸੇ ਪਾਏ ਸੀਗੇ। ਕਹਿੰਦਾ ਸਹੇਲੀ ਕੌਣ ਸੀ? ਉਹ ਤਾਂ ਮੇਰੀ ਸਾਲੀ ਸੀ। ਗਾਂਹ ਸਾਲੀ ਨੇ ਸੱਠ ਹਜ਼ਾਰ ਰੁਪਈਆ ਆਪਦੇ ਆਸ਼ਕ ਨੂੰ ਖਵਾਤਾ। ਕਹਿੰਦਾ ਬਈ ਜਦੋਂ ਮੈਂ ਸਟੇਟਮੈਂਟ ਵੇਖੀ ਤੇ ਮੈਂ ਆਪਦੀ ਘਰਵਾਲੀ ਨੂੰ ਫੋਨ ਲਾਇਆ, ਕਹਿੰਦਾ ਮੇਰੀ ਘਰਵਾਲੀ ਨੇ ਕੋਈ ਫੋਨ ਚੱਕਿਆ ਤੇ ਮੇਰੀ ਘਰਵਾਲੀ ਤੋਂ ਮੇਰੀ ਸਾਲੀ ਨੇ ਫੋਨ ਫੜ ਲਿਆ। ਕਹਿੰਦਾ ਮੈਂ ਸਾਲੀ ਨਾਲ ਗੱਲ ਕੀਤੀ ਵੀ ਬਾਈ ਤੁਸੀਂ ਪੈਸੇ ਮੇਰੇ ਖਾਤੇ 'ਚ ਇੱਕ ਰੁਪਈਆ ਵੀ ਨਹੀਂ ਛੱਡੇ, ਵੀ ਦਸ ਲੱਖ ਰੁਪਈਆ ਸੀ ਕਿੱਧਰ ਗਿਆ ਦੱਸੋ। ਚਲੋ ਕਹਿੰਦੇ ਮੇਰੀ ਸਾਲੀ ਫੋਨ ਕੱਟ ਦਿੰਦੀ ਆ। ਫਿਰ ਮੈਂ ਚੱਕ ਕੇ ਉਹਦੀ ਸੱਸ ਨੂੰ ਫੋਨ ਲਾ ਲੈਂਦਾ। ਕਹਿੰਦਾ ਮੈਂ ਸੱਸ ਨੂੰ ਫੋਨ ਲਾਉਣਾ, ਅੱਗੋਂ ਕਹਿੰਦਾ ਮੇਰੀ ਸੱਸ ਮੈਨੂੰ ਉੱਡ ਕੇ ਪੈ ਜਾਂਦੀ ਵੀ ਸਾਡੇ ਤੇ ਇਲਜ਼ਾਮ ਲਾਉਣਾ, ਅਸੀਂ ਕਿ ਤੇਰਾ ਘਰ ਸਾਂਭਦੇ ਹਾਂ, ਅਸੀਂ ਤੇਰਾ ਦਸ ਲੱਖ ਰੁਪਈਆ ਕੀ ਕਰਨਾ ਸੀ ਤੈਨੂੰ ਪਤਾ ਹੋਵੇ। ਉਹ ਕਹਿੰਦਾ ਵੀ ਤੁਸੀਂ ਕਿਵੇਂ ਮੁੱਕਰ ਸਕਦੇ ਹੋ, ਮੇਰੇ ਕੋਲੇ ਸਟੇਟਮੈਂਟ ਆ ਵੀ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਗਏ ਆ, ਕੱਲੀ ਕੱਲੀ ਤਰੀਕ ਬੋਲਦੀ ਪਈ ਆ ਵੀ ਇੰਨੀ ਤਰੀਕ ਨੂੰ ਇੰਨੇ ਗਏ, ਇੰਨੀ ਤਰੀਕ ਨੂੰ ਇੰਨੇ ਗਏ, ਕਿਹੜੇ ਕਿਹੜੇ ਖਾਤਿਆਂ 'ਚ ਪੈਸੇ ਗਏ, ਵੀ ਤੇਰੀ ਕੁੜੀ ਤਾਂ ਗਾਂਹ ਆਪਦੇ ਆਸ਼ਕਾਂ ਨੂੰ ਵੀ ਪੈਸੇ ਪਾਈ ਆਉਂਦੀ ਆ। ਤਾਂ ਚਲੋ ਜੀ ਮੇਰੀ ਸੱਸ ਨਾਲ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ। ਮੇਰੀ ਸੱਸ ਕੀ ਕਰਦੀ ਆ, ਉੱਥੋਂ ਚੱਕਦੀ ਆ ਝੋਲਾ ਤੇ ਮੇਰੇ ਘਰੇ ਆ ਵੜਦੀ ਆ, ਇੱਥੋਂ ਮੇਰੇ ਜਵਾਕਾਂ ਨੂੰ ਵੀ ਨਾਲ ਲੈ ਜਾਂਦੀ, ਮੇਰੀ ਘਰ ਦੀ ਨੂੰ ਵੀ ਨਾਲ ਲੈ ਜਾਂਦੀ ਆ, ਉੱਥੇ ਆਪਦੇ ਘਰ ਲੈ ਜਾਂਦੀ ਆ। ਜਦੋਂ ਮੈਂ ਜਾ ਕੇ ਮੈਨੂੰ ਪਤਾ ਲੱਗਦਾ, ਮੇਰੇ ਮਾਂ ਪਿਓ ਦੱਸਦਾ ਵੀ ਉਸ ਲੈ ਗਈ ਸਾਰਾ ਕੁਛ।
ਤੇ ਫਿਰ ਮੈਂ ਉੱਥੇ ਜਦੋਂ ਸਹੁਰਿਆਂ ਦੇ ਫੋਨ ਕਰਦਾ ਤੇ ਅੱਗੋਂ ਮੇਰੀ ਸੱਸ ਇੱਕੋ ਗੱਲ ਕਹਿੰਦੀ ਹੈ ਵੀ ਅਸੀਂ ਤੇਰੇ ਘਰ ਆਪਦੀ ਕੁੜੀ ਨਹੀਂ ਵਸਾਉਣੀ, ਸਾਨੂੰ ਤਲਾਕ ਚਾਹੀਦਾ। ਕਹਿੰਦਾ ਬਾਈ ਯਾਰ ਮੈਂ ਇੰਨਾ ਕੁ, ਕਹਿੰਦਾ ਮੈਂ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਇਹ ਗੱਲ ਸੁਣ ਕੇ, ਇੰਨਾ ਕੁ ਮੈਂ ਹੈਰਾਨ ਹੋਇਆ ਵੀ ਇੱਕ ਤਾਂ ਤੁਸੀਂ ਮੇਰਾ ਦਸ ਲੱਖ ਰੁਪਈਆ ਖਾ ਗਏ, ਉੱਤੋਂ ਤੁਸੀਂ ਮੇਰਾ ਘਰ ਉਜਾੜਤਾ, ਮੇਰੇ ਛੋਟੇ ਛੋਟੇ ਬੱਚੇ ਤੁਸੀਂ ਲੈ ਗਏ, ਹਨਾ। ਵੀ ਮੇਰੇ ਬੁੱਢੇ ਮਾਂ ਪਿਓ ਵਿਚਾਰੇ ਉਹ ਬੁੱਕ ਬੁੱਕ ਰੋਂਦੇ ਆ, ਹਨਾ, ਉਹ ਪੋਤੀ ਪੋਤਰੇ ਸਹਾਰੇ ਉਹ ਜ਼ਿੰਦਗੀ ਕੱਟਦੇ ਸੀ, ਤੁਸੀਂ ਉਹ ਵੀ ਖੋਹ ਕੇ ਲੈ ਗਏ ਸਹਾਰਾ ਉਹਨਾਂ ਤੋਂ। ਕਹਿੰਦਾ ਮੈਂ ਆਪਦੀ ਸੱਸ ਦੇ ਅੱਗੇ ਹੱਥ ਜੋੜੇ ਵੀ ਗੱਲ ਸੁਣ ਮਾਤਾ, ਦਸ ਲੱਖ ਰੁਪਈਆ ਖੂਹ 'ਚ ਜਾਵੇ, ਤੁਸੀਂ ਨਹੀਂ ਦੇਣਾ ਨਾ ਦਿਓ, ਨਹੀਂ ਮੋੜਨਾ ਨਾ ਮੋੜੋ, ਮੇਰਾ ਘਰ ਨਾ ਉਜਾੜੋ, ਮੇਰੀ ਘਰ ਵਾਲੀ ਨੂੰ ਛੱਡ ਦਿਓ ਉੱਥੇ ਤੇ ਮੇਰੇ ਜਵਾਕਾਂ ਨੂੰ ਉੱਥੇ ਛੱਡ ਦਿਓ। ਕਹਿੰਦਾ ਬਈ ਹੁਣ ਤੁਸੀਂ ਆਪ ਸੋਚੋ ਵੀ ਜਿਹੜੀ ਕੁੜੀ ਨੇ ਗੁਰੂ ਦੀ ਹਜ਼ੂਰੀ 'ਚ ਮੇਰੇ ਨਾਲ ਚਾਰ ਲਾਵਾਂ ਲਾਈਆਂ ਸੀ, ਉਹ ਵੀ ਆਪਦੀ ਮਾਂ ਦੀ ਬਣ ਕੇ ਬਹਿ ਗਈ, ਉਹਨੇ ਇੱਕ ਸ਼ਬਦ ਵੀ ਨਹੀਂ ਬੋਲਿਆ ਮੇਰੇ ਹੱਕ ਦੇ ਵਿੱਚ। ਕਹਿੰਦਾ ਫਿਰ ਮੈਂ ਇਹ ਵੀ ਗੱਲ ਕਹੀ ਵੀ ਜੇ ਤੁਸੀਂ ਤਲਾਕ ਲੈਣਾ ਜੀ ਸਦਕੇ ਤਲਾਕ ਲੈ ਲਓ, ਤੁਹਾਨੂੰ ਦਸ ਲੱਖ ਰੁਪਈਆ ਵੀ ਛੱਡਿਆ, ਬਸ ਮੇਰੇ ਜਵਾਕ ਮੋੜ ਦਿਓ, ਮੇਰੇ ਮਾਂ ਪਿਓ ਕੋਲ ਮੇਰੇ ਜਵਾਕ ਛੱਡ ਦਿਓ। ਕਹਿੰਦਾ ਮੇਰੀ ਸੱਸ ਕਹਿੰਦੀ ਨਾ ਤਾਂ ਜਵਾਕ ਮੋੜਦੇ ਆ, ਨਾ ਅਸੀਂ ਆਪਦੀ ਕੁੜੀ ਤੇਰੇ ਘਰੇ ਵਸਾਉਣੀ ਆ, ਅਸੀਂ ਤਾਂ ਹੁਣ ਤੇਰੇ ਗਲ 'ਚ ਅੰਗੂਠਾ ਦੇਵਾਂਗੇ, ਤੈਨੂੰ ਦਿਨੇ ਤਾਰੇ ਨਾ ਵਿਖਾਏ ਤੇ ਕਹਿੰਦੀ ਮੇਰਾ ਨਾਂ ਵਟਾ ਦੀਂ। ਕਹਿੰਦਾ ਚਲੋ ਜੀ, ਮੇਰੀ ਸੱਸ ਤੇ ਮੇਰੀ ਸਾਲੀ ਨੇ ਕੀ ਕੀਤਾ, ਮੇਰੀ ਘਰ ਵਾਲੀ ਨੂੰ ਨਾਲ ਲਿਜਾ ਕੇ ਵੂਮੈਨ ਸੈੱਲ ਦੇ ਵਿੱਚ ਮੇਰੇ ਖਿਲਾਫ ਸ਼ਿਕਾਇਤ ਦਰਜ ਕਰਵਾਤੀ। ਚਲੋ ਜੀ, ਜਦੋਂ ਕਹਿੰਦਾ ਆਫੀਸਰਾਂ ਦੇ ਸਾਨੂੰ ਫੋਨ ਫਾਨ ਆਏ, ਉੱਥੇ ਅਸੀਂ ਗਏ ਤੇ ਘਰ ਦੇ, ਜਦੋਂ ਉਹਨਾਂ ਨੇ ਜਾ ਕੇ ਉਧਰ ਸਟੇਟਮੈਂਟਾਂ ਦਿਖਾਈਆਂ, ਕਹਿੰਦੇ ਸਾਰੇ ਜਦੋਂ ਅਫਸਰਾਂ ਨੇ ਦੇਖੀਆਂ ਤੇ ਉਹ ਗੱਲਬਾਤ ਮੇਰੇ ਹੱਕ 'ਚ ਹੋ ਗਈ। ਕਹਿੰਦਾ ਜਦੋਂ ਉਹਨਾਂ ਨੇ ਦੇਖਿਆ ਵੀ ਹੁਣ ਗੱਲਬਾਤ ਮੁੰਡੇ ਦੇ ਹੱਕ 'ਚ, ਸਾਡੇ ਜਵਾਈ ਦੇ ਹੱਕ 'ਚ ਜਾਣ ਲੱਗ ਗਈ ਆ, ਉੱਥੋਂ ਮੁੜ ਕੇ ਇਹਨਾਂ ਨੇ ਕੇਸ ਵਾਪਸ ਲੈ ਲਿਆ। ਕਹਿੰਦਾ ਹੁਣ ਬਾਈ ਮੈਂ ਹਾਈ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਇਹਨਾਂ ਦੇ ਖਿਲਾਫ, ਕਿਉਂਕਿ ਮੇਰੇ ਕੋਲੇ ਸਾਰੇ ਪ੍ਰੂਫ ਆ, ਮੇਰੇ ਕੋਲ ਸਟੇਟਮੈਂਟ ਸਾਰੀਆਂ ਨੇ ਵੀ ਕਿੰਨੇ ਕਿੰਨੇ ਪੈਸੇ ਇਹਨਾਂ ਨੇ ਆਪਦੇ ਖਾਤੇ 'ਚ ਪਾਏ ਆ। ਕਹਿੰਦਾ ਹੁਣ ਵੀ ਇਹਨਾਂ ਕੋਲੋਂ ਮੈਂ ਤਾਂ ਨਾਲੇ ਦਾ ਰੁਪਈਆ ਰੁਪਈਆ ਲਊਂਗਾ ਵਾਪਸ, ਤੇ ਕਹਿੰਦਾ ਤਲਾਕ ਲੈਣ ਜੀ ਸਦਕੇ ਲੈ ਲੈਣਾ। ਕਹਿੰਦਾ ਪਰ ਮੈਂ ਅੱਜ ਵੀ ਕਹਿੰਦਾ ਵੀ ਮੇਰੇ ਜਵਾਕ ਮੋੜ ਦੇਣ, ਮੈਂ ਦਸ ਲੱਖ ਰੁਪਈਆ ਉਹਨਾਂ ਨੂੰ ਛੱਡ ਦੂੰਗਾ। ਤੇ ਬਾਈ ਕਹਿੰਦਾ ਯਾਰ ਬੰਦਾ ਬਾਹਰਲੇ ਦੇਸ਼ਾਂ 'ਚ ਮਿਹਨਤ ਕਰਨ ਜਾਂਦਾ, ਕਾਹਦੇ ਲਈ ਜਾਂਦਾ? ਆਪਦੇ ਬੱਚਿਆਂ ਲਈ ਜਾਂਦਾ, ਆਪਦੇ ਪਰਿਵਾਰ ਲਈ ਜਾਂਦਾ, ਹਨਾ। ਬੰਦਾ ਕਹਿੰਦਾ ਬਾਹਰਲੇ ਦੇਸ਼ਾਂ 'ਚ ਜੇ ਪੈਸੇ ਪਾਉਂਦਾ ਕਿਹਨੂੰ ਪਾਉਂਦਾ? ਆਪਦੇ ਪਰਿਵਾਰ ਨੂੰ ਹੀ ਪਾਉਂਦਾ, ਹੋਰ ਤੀਜੇ ਬੰਦੇ ਨੂੰ ਤਾਂ ਪਾ ਹੀ ਨਹੀਂ ਸਕਦਾ। ਕਹਿੰਦਾ ਜੇ ਹੁਣ ਘਰ ਵਾਲੀ ਵੀ ਆਪਦੀ ਮਾਂ ਨਾਲ ਰਲ ਜੇ, ਆਪਦੇ ਪੇਕਿਆਂ ਨੂੰ ਖਵਾਉਣ ਲੱਗ ਜੇ, ਦੱਸੋ ਫਿਰ ਬੰਦਾ ਕਿੱਧਰ ਜਾਵੇ? ਇਸ ਕਰਕੇ ਆਹ ਵੀਡੀਓ ਪਾਉਣ ਦਾ ਮਕਸਦ ਇਹੀ ਸੀਗਾ, ਜਿਹੜੇ ਮੇਰੇ ਭਰਾ ਪਰਦੇਸਾਂ ਦੇ ਵਿੱਚ ਰਹਿੰਦੇ ਨੇ, ਭਾਵੇਂ ਉਹ ਕੈਨੇਡਾ ਅਮਰੀਕਾ ਰਹਿੰਦੇ ਨੇ, ਭਾਵੇਂ ਦੁਬਈ 'ਚ ਰਹਿੰਦੇ ਨੇ, ਭਾਵੇਂ ਨਿਊਜ਼ੀਲੈਂਡ, ਭਾਵੇਂ ਆਸਟ੍ਰੇਲੀਆ, ਸਾਊਦੀ ਅਰਬ, ਜਿੱਥੇ ਤੁਸੀਂ ਮਰਜ਼ੀ ਰਹਿੰਦੇ ਹੋ, ਜੇ ਤੁਸੀਂ ਆਪਦੇ ਪਰਿਵਾਰਾਂ ਨੂੰ ਪੈਸੇ ਪਾ ਰਹੇ ਹੋ ਤਾਂ ਬਾਈ ਉਸ ਚੀਜ਼ ਦੀ ਇਨਕੁਆਇਰੀ ਜ਼ਰੂਰ ਰੱਖਿਆ ਕਰੋ, ਕੱਲੇ ਕੱਲੇ ਪੈਸੇ ਦਾ ਹਿਸਾਬ ਕਿਤਾਬ ਆਪਦੇ ਕੋਲ ਜ਼ਰੂਰ ਰੱਖਿਆ ਕਰੋ। ਮੈਂ ਇਹ ਨਹੀਂਗਾ ਕਿ ਮੈਂ ਸਾਰੇ ਪਰਿਵਾਰਾਂ ਨੂੰ ਇਹ ਗੱਲ ਕਹਿ ਰਿਹਾ, ਮੈਂ ਸਿਰਫ ਇਸ ਵੀਡੀਓ ਰਾਹੀਂ ਤੁਹਾਨੂੰ ਸੁਚੇਤ ਕਰ ਰਿਹਾ ਵੀ ਜੇ ਤੁਸੀਂ ਆਪਦੇ ਪਰਿਵਾਰ ਨੂੰ ਪੈਸੇ ਪਾ ਰਹੇ ਹੋ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਵੀ ਬਈ ਮੇਰੀ ਘਰ ਵਾਲੀ ਨੇ ਆਪਦੇ ਪੇਕਿਆਂ ਨੂੰ ਪੈਸੇ ਖਵਾਤੇ, ਕਿ ਕੋਈ ਪੇਕਿਆਂ ਨੂੰ ਪੈਸੇ ਖਵਾਈ ਜਾਂਦੀ ਆ, ਕੋਈ ਆਪਦੇ ਕਿਸੇ ਨੇ ਆਪਦੀ ਆਸ਼ਕ ਨੂੰ ਪੈਸੇ ਖਵਾਤੇ, ਹਨਾ। ਤਾਂ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਪਰਿਵਾਰ ਇਹੋ ਜਿਹੇ ਆ, ਪਰ ਕੁਝ ਕੁ ਪਰਿਵਾਰਾਂ ਦੇ ਵਿੱਚ ਇਹ ਕੰਮ ਹੋ ਰਿਹਾ ਕਿ ਜਿਹੜੀਆਂ ਘਰ ਵਾਲੀਆਂ ਨੇ ਉਹ ਚੱਕ ਚੱਕ ਕੇ ਪੈਸੇ ਆਪਦੇ ਭਰਾਵਾਂ ਨੂੰ ਖਵਾਈ ਜਾਂਦੀਆਂ ਨੇ, ਆਪਦੀ ਮਾਂ ਨੂੰ ਖਵਾਈ ਜਾਂਦੀਆਂ ਨੇ, ਭੈਣਾਂ ਨੂੰ ਖਵਾਈ ਜਾਂਦੀਆਂ ਨੇ। ਤੇ ਜਿਹੜੇ ਵਿਚਾਰੇ ਬੰਦੇ ਨੇ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਕੋਈ ਡਰਾਈਵਰੀ ਕਰਦਾ, ਕੋਈ ਮਿਹਨਤ ਮਜ਼ਦੂਰੀ ਕਰਦਾ, ਕੋਈ ਕੀ ਕਰਦਾ, ਕਿਉਂਕਿ ਉਧਰ ਕਿਹੜਾ ਡਾਲਰ ਰੁੱਖਾਂ ਨੂੰ ਲੱਗਿਆ।
ਹੱਡਾਂ 'ਚੋਂ ਡਾਲਰ ਕੱਢਣੇ ਪੈਂਦੇ ਦਿਨ ਰਾਤ ਸ਼ਿਫਟਾਂ ਲਾ ਲਾ ਕੇ ਬਾਈ। ਇਸ ਕਰਕੇ ਪਰਦੇਸੀ ਵੀਰਾਂ ਨੂੰ ਬੇਨਤੀ ਹੈ ਵੀ ਤੁਸੀਂ ਜਦੋਂ ਵੀ ਆ ਪੈਸੇ ਇੱਧਰ ਆਪਦੀ ਘਰ ਘਰਵਾਲੀ ਨੂੰ ਪਾ ਰਹੇ ਹੋ ਜਾਂ ਆਪਦੇ ਘਰਦਿਆਂ ਨੂੰ ਪਾ ਰਹੇ ਹੋ, ਤਾਂ ਉਸ ਚੀਜ਼ ਦਾ ਬਾਈ ਬਣ ਕੇ ਹਿਸਾਬ ਕਿਤਾਬ ਉਹਨਾਂ ਤੋਂ ਜ਼ਰੂਰ ਲਿਆ ਕਰੋ, ਆਪਦੇ ਖਾਤੇ ਤੇ ਨਿਗਰਾਨੀ ਜ਼ਰੂਰ ਰੱਖਿਆ ਕਰੋ, ਕਿਉਂਕਿ ਬਹੁਤ ਸਾਰੀਆਂ ਜਨਾਨੀਆਂ ਇਹੋ ਜਿਹੀਆਂ ਔਰਤਾਂ ਵੀ ਹੈਗੀਆਂ ਨੇ ਜਿਹੜੀਆਂ ਆਪਦੇ ਪੇਕਿਆਂ ਬਾਰੇ ਬਾਹਲਾ ਸੋਚਦੀਆਂ ਨੇ ਤੇ ਆਪਦੇ ਸਹੁਰੇ ਪਰਿਵਾਰ ਬਾਰੇ ਬਹੁਤ ਘੱਟ ਸੋਚਦੀਆਂ ਨੇ। ਠੀਕ ਆ, ਕਈ ਕਈ ਕੁੜੀਆਂ ਨੇ ਤਾਂ ਕੀ ਕੀਤਾ ਵੀ ਉੱਧਰੋਂ ਘਰ ਵਾਲਾ ਕਮਾ ਕਮਾ ਘੱਲੀ ਜਾਂਦਾ, ਇੱਧਰ ਮਾਂ ਦੇ ਬੀਮੇ ਹੋਣ ਡਏ ਆ, ਮਾਂ ਦੇ ਬੀਮੇ ਕਰਾਤੇ, ਮਾਂ ਦੇ ਕਈਆਂ ਨੇ ਗੋਡੇ ਬਦਲਾਤੇ। ਹੁਣ ਉਹ ਸਾਲੀ ਦੇਖ ਲਓ ਮੁੰਡੇ ਦੀ, ਸਾਲੀ ਚੱਕ ਚੱਕ ਆਪਦੇ ਆਸ਼ਕ ਨੂੰ ਪੈਸੇ ਪਾਈ ਜਾਂਦੀ ਆ, ਆਪਦੇ ਆਪਦੇ ਆਸ਼ਕ ਨੂੰ ਗਿਫਟ ਦੇਈ ਜਾਂਦੀ ਆ, ਤੇ ਵਿਚਾਰਾ ਮਿਹਨਤ ਕਰਦਾ ਫਿਰਦਾ, ਜੀਜਾ ਉਧਰ ਕਮਾਈ ਉਹ ਕਰਦਾ ਫਿਰਦਾ। ਉਹ ਕਹਿੰਦੇ ਆ ਨਾ, ਨਾ ਬਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ, ਕਿਉਂਕਿ ਪੈਸਿਆਂ ਨੂੰ ਦੇਖ ਕੇ ਤਾਂ ਬਈ ਵੱਡੇ ਵੱਡੇ ਲੋਕ ਰੰਗ ਬਦਲ ਜਾਂਦੇ ਆ। ਉਹੀ ਕੰਮ ਉਹਦੇ ਸਹੁਰੇ ਪਰਿਵਾਰ ਨੇ ਕੀਤਾ। ਸੱਸ ਨੇ ਇਹ ਨਹੀਂ ਸੋਚਿਆ ਵੀ ਮੇਰੀ ਧੀ ਦਾ ਘਰ ਆ, ਮੈਂ ਆਪਣੀ ਧੀ ਦਾ ਘਰ ਖਾਈ ਜਾਂਦੀ ਆ, ਕਿਉਂਕਿ ਬਈ ਕਲਯੁੱਗ ਦਾ ਟਾਈਮ ਆ, ਪੈਸੇ ਪਿੱਛੇ ਲੋਕ ਇੱਥੇ ਬਹੁਤ ਕੁਝ ਕਰਦੇ ਆ। ਜਿਹੜੇ ਸਾਲੇ ਨੂੰ ਯਕੀਨ ਕਰਕੇ ਬਾਈ ਨੇ ਆਪਦੇ ਘਰੇ ਛੱਡਿਆ ਸੀ, ਉਹੀ ਸਾਲਾ ਠੱਗੀ ਮਾਰ ਗਿਆ। ਜਦੋਂ ਖਾਤੇ 'ਚ ਪੈਸੇ ਵੇਖਦਾ ਸੀਗਾ, ਗੂਗਲ ਪੇ ਉਹਦੇ ਕੋਲ ਚੱਲਦਾ ਸੀਗਾ, ਉਹ ਪਤੰਦਰ ਆਪਦੇ ਖਾਤੇ ਟਰਾਂਸਫਰ ਕਰੀ ਆਇਆ, ਕੁਛ ਆਪਦੀ ਮਾਂ ਦੇ ਖਾਤੇ 'ਚ ਕਰੀ ਆਇਆ, ਕੁਛ ਆਪਦੀ ਭੈਣ ਦੇ ਖਾਤੇ 'ਚ ਕਰੀ ਆਇਆ। ਭੈਣ ਚੱਕ ਕੇ ਗਾਂਹ ਗਾਂਹ ਉਹਦੀ ਸਾਲੀ ਚੱਕ ਚੱਕ ਗਾਂਹ ਆਪਦੇ ਆਸ਼ਕਾਂ ਨੂੰ ਪੈਸੇ ਪਾਈ ਗਈ। ਇਸ ਕਰਕੇ ਆਹ ਵੀਡੀਓ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਸੁਨੇਹਾ ਜਾਵੇ ਵੀ ਜਿਹੜੇ ਤੁਸੀਂ ਦੂਰ ਬੈਠੇ ਆ ਮਿਹਨਤਾਂ ਕਰ ਰਹੇ ਹੋ ਪ੍ਰਦੇਸ਼ਾਂ ਦੇ ਵਿੱਚ ਬਹਿ ਕੇ, ਤੁਸੀਂ ਆਪਦੇ ਪਰਿਵਾਰਾਂ ਨੂੰ ਪੈਸੇ ਪਾਉਂਦੇ ਹੋ, ਉਸ ਚੀਜ਼ ਦੀ ਇਨਕੁਆਇਰੀ ਬਈ ਜ਼ਰੂਰ ਰੱਖਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।